ਭਾਰਤ ਅਤੇ ਪਾਕਿਸਤਾਨ ਦੇ ਵਿੱਚ ਬਣੇ ਤਣਾਅ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਤਣਾਅਪੂਰਨ ਦਾ ਮਾਹੌਲ ਬਣਿਆ ਹੋਇਆ ਹੈ, ਇਸ ਨੂੰ ਲੈ ਕੇ Ludhiana ਦੇ ਸਮੂਹ ਕਾਰੋਬਾਰੀਆਂ ਦੇ ਵੱਲੋਂ ਕਾਰੋਬਾਰ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਭਾਰਤ ਪਾਕਿਸਤਾਨ ਦੇ ਵਿਚਕਾਰ ਜੰਗ ਲੱਗਦੀ ਹੈ ਤਾਂ ਦੇਸ਼ ਭਰ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਵਪਾਰ ਪ੍ਰਭਾਵਿਤ ਹੋਵੇਗਾ, ਕਈ ਸਾਲ ਦੇਸ਼ ਪਿੱਛੇ ਚਲਾ ਜਾਏਗਾ। ਬਾਕੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਸਮਝਦਾਰ ਤੇ ਸੂਝਵਾਨ ਨੇ, ਦੇਸ਼ ਦੇ ਲੋਕ ਉਹਨਾਂ ਦੇ ਨਾਲ ਨੇ।
ਦੇਖੋ ਜੀ, ਜੰਗ ਤਾਂ ਕਿਸੇ ਵੀ ਕੋਈ ਮਸਲੇ ਦਾ ਹੱਲ ਨਹੀਂ। ਜੰਗ ਤਾਂ ਆਪਣੇ ਆਪ 'ਚ ਇੱਕ ਖੁਦ ਮਸਲਾ ਵਾ। ਮਸਲਾ ਦਾ ਹੱਲ ਤਾਂ ਬੈਠ ਕੇ ਹੀ ਹੁੰਦਾ ਵਾ, ਮਗਰ ਅੱਜ ਦੇ ਮੌਜੂਦਾ ਹਾਲਾਤ ਵਿੱਚ ਜੋ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਦਾ ਅਸੀਂ ਟੈਰਰਿਸਟ ਨੂੰ ਫੇਸ ਕਰਦੇ ਪਿਛਲੇ ਕਾਫੀ ਸਾਲਾਂ ਤੋਂ, ਸਾਡਾ ਪੜੋਸੀ ਮੁਲਕ ਪਾਕਿਸਤਾਨ ਕਾਫੀ ਟੈਰਰਿਸਟ ਸਾਡੇ ਕੰਟਰੀ 'ਚ ਭੇਜ ਰਿਹਾ ਵਾ ਅਤੇ ਅਸੀਂ ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਹਾਂ। ਅੱਜ ਅਗਰ ਸਾਡੇ ਆਰਮੀ ਫੋਰਸਿਸ ਨੂੰ ਅਸੀਂ ਖੁੱਲ੍ਹੀ ਛੂਟ ਦਿੱਤੀ ਹੈ ਸਾਡੇ ਪ੍ਰਾਈਮ ਮਿਨਿਸਟਰ ਮਿਸਟਰ ਮੋਦੀ ਨੇ, ਅਤੇ ਬਹੁਤ ਅੱਛੀ ਗੱਲ ਹੈ। ਇੱਕ ਵਾਰੀ ਅੱਤਵਾਦ ਦਾ ਪੂਰਾ ਜੜ੍ਹ ਤੋਂ ਨਾਸ਼ ਖਤਮ ਕਰ ਦਿਓ ਉਹਨੂੰ, ਉਸ ਤੋਂ ਬਾਅਦ ਅਸੀਂ ਸਾਰੀ ਉਮਰ ਦੇ ਲਈ ਸੌਖੇ ਰਵਾਂਗੇ। ਇਹ ਜਿਹੜਾ ਇੱਕ ਵਾਰੀ ਜ਼ਖਮ ਕੱਢਣਾ, ਜਿਹੜਾ ਸਾਡੇ ਸਰੀਰ 'ਚ ਕੈਂਸਰ ਫੈਲਿਆ, ਇਹਨੂੰ ਕੱਢ ਦਿਆਂਗੇ ਨਾ ਤਾਂ ਸਾਰੀ ਉਮਰ ਵਾਸਤੇ ਅਸੀਂ ਸੌਖੇ ਰਹਾਂਗੇ। ਠੀਕ ਹੈ ਕਿ ਜੰਗ ਦੇ ਨਤੀਜੇ ਤਾਂ ਮਾੜੇ ਹੁੰਦੇ ਆ ਸਾਡੇ ਵਾਸਤੇ ਚਾਹੇ ਉਹਨਾਂ ਵਾਸਤੇ ਆ, ਪਰ ਇਹਦੇ ਵਿੱਚ ਗਰੀਬ ਆਦਮੀ ਪ੍ਰਭਾਵਿਤ ਜ਼ਿਆਦਾ ਹੋਏਗਾ, ਕਾਰੋਬਾਰ 'ਤੇ ਫਰਕ ਪਏਗਾ। ਮਗਰ ਉਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਇਆਂ, ਪਰ ਉਹ ਵਾਰ-ਵਾਰ ਸ਼ਰਾਰਤ ਕਰਨ ਤੋਂ ਨਹੀਂ ਟਲਦਾ ਪਾਕਿਸਤਾਨ ਵਰਗਾ ਕੰਟਰੀ, ਅਤੇ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਮੱਕੂ ਟੱਪਣਾ ਹੀ ਪੈਣਾ ਵਾ ਕਿ ਜਿੰਨੀ ਦੇਰ ਇਹ ਕੰਟਰੀ 'ਚ ਠੰਡ ਨਹੀਂ ਪੈਣੀ। ਠੀਕ ਹੈ ਕਿ ਅੱਜ ਅਸੀਂ ਇਹ ਬਿਜ਼ਨਸਮੈਨ ਹੋਣ ਦੇ ਨਾਤੇ, ਠੀਕ ਹੈ ਕਿ ਅੱਜ ਅਸੀਂ ਥੋੜ੍ਹਾ ਬਹੁਤਾ ਆਪਣਾ ਨੁਕਸਾਨ ਬਰਦਾਸ਼ਤ ਕਰਾਂਗੇ, ਝੇਲਾਂਗੇ ਕੰਟਰੀ ਹਿੱਤ ਵਾਸਤੇ, ਮਗਰ ਦੇਸ਼ ਦੇ ਲਈ ਨਾ ਇਹ ਜਿਹੜਾ ਇਹਨਾਂ ਦਾ ਅੱਤਵਾਦ ਦਾ ਖਾਤਮਾ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਜੇ ਅੱਤਵਾਦ ਰਹੇਗਾ, ਸਾਡੇ ਆਰਮੀ ਫੋਰਸਿਸ 'ਤੇ ਹਜ਼ਾਰਾਂ ਕਰੋੜਾਂ ਰੁਪਏ ਖਰਚਾ ਆਉਂਦਾ ਵਾ ਉਹਨਾਂ 'ਚ ਸਾਡੇ ਆਰਮੀ ਜਵਾਨ ਮਰ ਜਾਂਦੇ ਆ, ਸ਼ਹੀਦ ਹੋ ਜਾਂਦੇ ਆ। ਜੇ ਅੱਜ ਅਸੀਂ ਇਹ ਚੀਜ਼ਾਂ ਕਰਾਂਗੇ ਤਾਂ ਸਾਡੇ ਅਮਨ ਦੇ ਵਿੱਚ ਵੀ ਸ਼ਾਂਤੀ ਆਏਗੀ ਅਤੇ ਸਭ ਲੋਕ ਸਾਧਨ ਸੰਪੰਨ ਹੋਣਗੇ। ਮੈਂ ਜ਼ਿਆਦਾ ਨਾ ਕੁਛ ਕਹਿੰਦੇ ਹੋਏ, ਮੈਂ ਤਾਂ ਕੁਛ ਕਰ ਤਾਂ ਸਕਦਾ ਨਹੀਂ, ਪਰ ਮੈਂ ਆਪਣੇ ਵੱਲੋਂ ਭਗਵਾਨ ਨੂੰ ਇਹ ਕਰ ਸਕਦਾ ਕਿ ਦੋਨੇ ਮੁਲਕਾਂ ਨੂੰ ਸਹਿਨ ਸ਼ਕਤੀ ਦਿਓ, ਸ਼ਾਂਤੀ ਬਹਾਲ ਕਰਨ ਦੀ ਇੱਛਾ ਸ਼ਕਤੀ ਦਿਓ ਕਿ ਜੋ ਮਸਲਾ ਬੈਠ ਕੇ ਹੱਲ ਹੋ ਜਾਵੇ। ਜੈ ਹਿੰਦ, ਜੈ ਭਾਰਤ।
ਹੋ ਗਈ। ਜਿਵੇਂ ਕੱਲ ਬਲੈਕ ਆਊਟ ਵੀ ਦਾ ਜਿਹੜਾ ਡਿਸੀਜਨ ਲਿਆ ਗਿਆ ਸੀ Ludhiana, ਉਹਦੇ ਨਾਲ ਵੀ ਕੋਈ ਕਾਰੋਬਾਰ ਨੂੰ ਫਰਕ ਪਿਆ ਜਿਵੇਂ?
ਨਹੀਂ, ਬਲੈਕ ਆਊਟ ਨਾਲ ਕੋਈ ਫਰਕ ਨਹੀਂ ਪਿਆ, ਮਗਰ ਇੱਕ ਅੱਛੀ ਐਕਸਰਸਾਈਜ਼ ਹੈ, ਅੱਛੀ ਐਕਸਰਸਾਈਜ਼ ਹੈ ਕਿ ਲੋਕ ਅਵੇਅਰ ਹੋ ਰਹੇ ਆ। ਲੋਕ ਅਵੇਅਰ ਹੁੰਦੇ ਆ ਕਿ ਮੁਸੀਬਤ ਦੀ ਘੜੀ ਦੇ ਵਿੱਚ ਇਹ ਚੀਜ਼ਾਂ ਆਉਂਦਾ, ਪਰ ਲੋਕਾਂ ਦੇ ਵਿੱਚ ਜਿਹੜਾ ਇੱਕ ਆਮ ਆਦਮੀ, ਅਨਐਜੂਕੇਟਡ ਲੋਕ ਆ, ਉਹਨਾਂ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੋ ਜਾਂਦਾ ਹੈ ਕਿ ਇਹ ਕੀ ਚੀਜ਼ ਹੈ ਬਲੈਕ ਆਊਟ, ਜਿਨ੍ਹਾਂ ਨੇ ਨਹੀਂ ਦੇਖਿਆ। ਅਸੀਂ 1971 ਦੀ ਜੰਗ ਦੇਖੀ ਹੋਈ ਹੈ, ਉਦੋਂ ਬਲੈਕ ਆਊਟ ਦੇਖਿਆ ਹੋਇਆ, ਅਸੀਂ 1965 'ਚ ਬਲੈਕ ਆਊਟ ਦੇਖਿਆ, ਮਗਰ ਇਹ ਅੱਜ ਦੀ ਜਨਰੇਸ਼ਨ ਵਾਸਤੇ ਜ਼ਿਆਦਾ ਜ਼ਰੂਰੀ ਹੋ ਗਿਆ।
ਤੇ ਮੋਂਗਾ ਜੀ, ਜਿਵੇਂ ਤੁਸੀਂ ਬਿਜ਼ਨਸਮੈਨ, ਤੁਹਾਡੇ ਕੋਲ ਲੇਬਰ ਕਾਫੀ ਵੱਡੀ ਗਿਣਤੀ 'ਚ ਕੰਮ ਕਰਦੀ ਆ, ਉਹ ਲੇਬਰ ਜਿਹੜੀ ਕਾਫੀ ਤੌਰ ਤੇ ਜਿਹੜੇ ਨੂੰ ਭਾਜੜਾਂ ਪਾਈਆਂ ਹੋਈਆਂ, ਚਾਹੇ ਰਾਸ਼ਨ ਦੀ ਗੱਲ ਕਰ ਲਓ ਜਾਂ ਪੈਸੇ ਦੀ ਗੱਲ ਕਰ ਲਓ, ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਲੇਬਰ ਦੇ ਵਿੱਚ ਇੰਨਾ ਕੋਈ ਹਫੜਾ ਦਫੜੀ ਦਾ ਮਾਹੌਲ ਨਹੀਂ। ਲੇਬਰ ਨੂੰ ਵੀ ਸਮਝ ਹੈਗੀ ਹੈ ਕਿ ਪਾਕਿਸਤਾਨ ਇੱਕ ਬਹੁਤ ਛੋਟਾ ਜਿਹਾ ਕੰਟਰੀ ਹੈ, ਅੱਜ ਉਹ ਨੱਠ ਭੱਜ ਕਰਕੇ 2-4 ਦਿਨ 'ਚ ਉਹਨੇ ਸ਼ਾਂਤ ਹੋ ਜਾਣਾ ਵਾ। ਵਰਲਡ ਦਾ ਹੀ ਵਰਲਡ ਕਮਿਊਨਿਟੀ ਵੀ ਹੈ, ਉਹਨਾਂ ਦਾ ਵੀ ਬਹੁਤ ਪ੍ਰੈਸ਼ਰ ਹੈ ਜੰਗ 'ਤੇ। ਅਸੀਂ ਬਹੁਤ ਤਾਕਤਵਰ ਹਾਂ ਆਪਣੇ ਆਪ ਦੇ ਵਿੱਚ ਅਤੇ ਐਡਾ ਵੱਡਾ ਕੋਈ ਜੰਗ ਦਾ ਕੋਈ ਅਸਾਰ ਨਹੀਂ। ਠੀਕ ਹੈ ਕਿ ਇੱਕ ਵਾਰੀ ਤਾਂ ਸਾਰਿਆਂ ਨੂੰ ਭਾਜੜਾਂ ਪੈਂਦੀਆਂ ਵਾ, ਲੇਬਰ ਦੇ ਵਿੱਚ ਘਬਰਾਹਟ ਤਾਂ ਹੁੰਦੀ ਹੈ, ਮਗਰ ਅੱਜ ਕੱਲ੍ਹ ਸਾਰੇ ਸਮਝਦਾਰ ਹੈ ਕਿ ਪਤਾ ਵਾ ਕਿ ਅਸੀਂ ਬਹੁਤ ਜ਼ਿਆਦਾ ਸਟਰੋਂਗ ਹਾਂ, ਕਿ ਇੰਨੀ ਕੋਈ ਘਬਰਾਉਣ ਵਾਲੀ ਗੱਲ ਨਹੀਂ। ਬਾਕੀ ਦੇਖੋ, ਜੋ ਮਰਜ਼ੀ ਆ, ਅੰਦਰੋਂ ਥੋੜ੍ਹਾ ਜਿਹਾ ਬਿਜ਼ਨਸ ਦੇ ਇੰਪੈਕਟ ਤਾਂ ਪੈਂਦਾ ਹੀ ਹੈ ਜੀ। ਹਰ ਬੰਦਾ ਕਹਿੰਦਾ ਮੈਂ ਅੱਜ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਲਵਾਂ ਅਤੇ ਜਿਹੜੀਆਂ ਗੈਰ ਜ਼ਰੂਰੀ ਚੀਜ਼ਾਂ ਮੈਂ ਉਹਨਾਂ ਨੂੰ ਇਗਨੋਰ ਕਰਾਂ।
ਤੇ ਕਹਿ ਸਕਦੇ ਪੂਰਾ ਦੇਸ਼ ਮੋਦੀ ਜੀ ਦੇ ਨਾਲ?
ਬਿਲਕੁਲ ਜੀ, ਅਸੀਂ ਨਾਲ ਆਪਣੇ ਆਰਮੀ ਫੋਰਸਿਸ ਦੇ ਨਾਲ ਹਾਂ। ਜੈ ਹਿੰਦ, ਜੈ ਭਾਰਤ। ਅਸੀਂ ਤਾਂ ਕਹਿੰਦੇ ਸਾਡੇ ਵੀਰ ਜਵਾਨ ਦੇਸ਼ 'ਤੇ ਖੜ੍ਹੇ ਆ, ਅਗਰ ਸਾਨੂੰ ਲੋੜ ਪਵੇ ਤਾਂ ਅਸੀਂ ਵੀ ਉਹਨਾਂ ਦੇ ਨਾਲ ਖੜਾਂਗੇ ਕੰਧੇ ਨਾਲ ਕੰਧਾ ਮਿਲਾ ਕੇ। ਅਤੇ ਅਸੀਂ ਤਾਂ ਮੋਦੀ ਜੀ ਦੀ ਸਪੋਰਟ 'ਤੇ ਖੜ੍ਹੇ, ਜਾਂ ਸਾਰਾ ਦੇਸ਼, ਸਾਰਾ ਆਪੋਜੀਸ਼ਨ ਸਾਡੇ ਨਾਲ ਮੋਦੀ ਜੀ ਦੇ ਖੜ੍ਹਾ ਅਤੇ we are always with Modi.
ਮੇਰਾ ਨਾਂ ਰਵਿੰਦਰਪਾਲ ਸਿੰਘ ਮਿੰਕਾ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜਾ ਤੁਸੀਂ ਅੱਜ ਇੰਟਰਵਿਊ ਲੈਣ ਆਏ ਹੋ। ਪਰ ਨਾਲ ਦੀ ਨਾਲ ਇੱਕ ਬਹੁਤ ਵੱਡੇ ਦੁੱਖ ਦੀ ਘੜੀ ਹੈ ਆਪਣੇ ਹਿੰਦੁਸਤਾਨ ਵਾਸਤੇ, ਆਪਣੇ ਮੁਲਕ ਵਾਸਤੇ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਆਹ ਜੰਗ ਸਿਰਫ ਦੋ ਮੁਲਕਾਂ ਦੀ ਜੰਗ ਨਹੀਂ ਹੁੰਦੀ, ਇਹਦੇ ਨਾਲ ਸਾਰਾ ਸੰਸਾਰ ਜੁੜਿਆ ਹੁੰਦਾ ਹੈ। ਕਈ ਜ਼ਿੰਦਗੀਆਂ ਜੁੜੀਆਂ ਹਿੰਦੁਸਤਾਨ ਦੀਆਂ ਇਹਦੇ ਨਾਲ। ਜੰਗ ਦੇ ਨਾਲ ਬੰਦੇ ਵੀ ਇਫੈਕਟਡ ਹੁੰਦੇ ਹਨ, ਲੇਡੀਜ਼, ਬੱਚੇ, ਜਾਨਵਰ, ਪੇੜ ਪੌਦੇ, ਪੰਛੀ, ਨੈਚੁਰਲ ਰਿਸੋਰਸਿਸ ਨੂੰ ਬੜਾ ਅਸਰ ਪਹੁੰਚਦਾ ਹੈ ਅਤੇ ਮੁਲਕ ਦੀ ਇਕਨੋਮੀ ਨੂੰ ਬੜਾ ਅਸਰ ਪੈਂਦਾ ਹੈ। ਇੱਕ ਡਿਵੈਲਪ ਕੰਟਰੀ ਇੱਕ ਜੰਗ ਦੇ ਨਾਲ ਘੱਟੋ ਘੱਟ 15-20 ਸਾਲ ਪਿੱਛੇ ਮੁੜ ਜਾਂਦਾ ਹੈ। ਔਰ ਮੈਂ ਕਹਿੰਦਾ ਹਾਂ, ਜੰਗ ਬਿਲਕੁਲ ਨਹੀਂ ਹੋਣੀ ਚਾਹੀਦੀ। ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਪਹਿਲਗਾਮ ਵਿੱਚ ਕਾਂਡ ਕੀਤਾ, ਉਹਨਾਂ ਦਾ ਖਮਿਆਜਾ ਦੋਨੋਂ ਮੁਲਕਾਂ ਨੂੰ ਭੁਗਤਣਾ ਪੈ ਰਿਹਾ ਹੈ। ਦੇਖੋ ਨਾ, ਕਿਸੇ ਹਿੰਦੂ ਦਾ, ਕਿਸੇ ਵਿਸ਼ੇਸ਼ ਧਰਮ ਦਾ ਨਾਂ ਪੁੱਛ ਪੁੱਛ ਕੇ ਉਹਨਾਂ ਨੂੰ ਮਾਰਨਾ ਕਿੱਡੀ ਮਾੜੀ ਗੱਲ ਹੈ। ਆਪਾਂ
ਮਿੰਕਾ ਜੀ, ਜਿਵੇਂ ਜਿਸ ਦਿਨ ਦਾ ਪਹਿਲਗਾਮ ਤੋਂ ਇਹ ਕਾਂਡ ਹੋਇਆ, ਜਿਵੇਂ ਕੱਲ੍ਹ ਬਲੈਕ ਆਊਟ ਕੀਤਾ ਗਿਆ ਸੀ, ਤੁਹਾਡੇ ਲੋਹਾ ਕਾਰੋਬਾਰ ਨੂੰ ਕਿੰਨਾ ਕੁ ਫਰਕ ਪਿਆ, ਜਾਂ ਮੰਨ ਲਓ ਟਰਾਂਸਪੋਰਟ ਨੂੰ ਲੱਗੇ ਕਿੰਨਾ ਕੁ, ਗਾਹਕੀ ਦਾ ਕਿੰਨਾ ਕੁ ਫਰਕ ਪਿਆ?
ਦੇਖੋ, ਸਾਰੇ ਕਾਰੋਬਾਰਾਂ ਨੂੰ ਫਰਕ ਪੈਂਦਾ, ਇਕੱਲਾ ਲੋਹਾ ਬਾਜ਼ਾਰ ਨੂੰ ਨਹੀਂ। ਹਰ ਬੰਦਾ ਇੱਕ ਦੂਜੇ ਨਾਲ ਰਿਲੇਟਡ ਹੁੰਦਾ ਹੈ।
ਹੂੰ ਜੀ।
ਮਾਲ ਸਾਡਾ ਪੂਰੇ ਆਲ ਓਵਰ ਇੰਡੀਆ ਜਾਣਾ, ਜਦ ਟਰਾਂਸਪੋਰਟੇਸ਼ਨ ਨਹੀਂ ਚੱਲੂ, ਬਲੈਕ ਆਊਟ ਹੋ ਜੂ, ਵਾਰ ਲੱਗ ਜੂ ਅਤੇ ਕੰਮ ਕਿੱਥੋਂ ਚੱਲਣਗੇ? ਇਹਦੇ ਨਾਲ ਸਿਰਫ ਸਾਡਾ ਟਰੇਡ ਨਹੀਂ, ਸਾਰੇ ਟਰੇਡ ਇਫੈਕਟ ਹੋਣਗੇ ਔਰ ਪੰਜਾਬ ਬਹੁਤ ਪਿੱਛੇ ਚੱਲ ਜਾਏਗਾ ਜੇ ਜੰਗ ਹੁੰਦੀ ਹੈ।
ਤੇ ਜੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਕੰਮ ਕਰ ਰਹੇ ਨੇ, ਕਿ ਤੁਸੀਂ ਉਹਨਾਂ ਦੇ ਕੰਮ ਨਾਲ ਸਹਿਮਤ ਹੋ? ਜੇ ਜਿਸ ਤਰ੍ਹਾਂ ਲੋਕ ਕਹਿਣ ਦੀ ਲੜਾਈ ਲੱਗਣੀ ਚਾਹੀਦੀ, ਪਰ ਕਹਿੰਦੇ ਨੇ ਵੀ ਦੁਸ਼ਮਣਾਂ ਨੂੰ ਜਵਾਬ ਦੇਣਾ ਵੀ ਜ਼ਰੂਰੀ ਆ, ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿੱਥੇ ਆਪਣੇ ਦੇਸ਼ ਦਾ, ਮੁਲਕ ਦਾ ਸਵਾਲ ਆ ਜੇ, ਅਤੇ ਉੱਥੇ ਮੈਂ ਪ੍ਰਧਾਨ ਮੰਤਰੀ ਜੀ ਦਾ ਪੂਰਾ ਸਮਰਥਨ ਕਰਨਾ, ਕਿਉਂਕਿ ਦੁਸ਼ਮਣ ਨੂੰ ਪੂਰਾ ਸਬਕ ਸਿਖਾਉਣਾ ਚਾਹੀਦਾ ਜੋ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਸੀ। ਨਾਲ ਦੀ ਨਾਲ ਮੈਂ ਆਪਣੀ ਇੰਡੀਅਨ ਆਰਮੀ ਨੂੰ, ਨੇਵੀ ਨੂੰ ਸਲਿਊਟ ਕਰਦਾ ਵੀ ਉਹ ਇੰਨੀ ਦਲੇਰੀ ਨਾਲ ਆਪਣੀ ਸੀਮਾਵਾਂ ਦੀਆਂ, ਆਪਣੀਆਂ ਹੱਦਾਂ ਦੀਆਂ ਰਾਖੀਆਂ ਕਰਦੇ ਹਨ ਅਤੇ ਆਪਣੀਆਂ ਜਾਨ ਦੀਆਂ ਕੁਰਬਾਨੀਆਂ ਲਾ ਕੇ ਸਾਡੇ ਲੋਕਾਂ ਲਈ, ਸਾਡੀ ਹਿਫਾਜ਼ਤ ਲਈ ਇੰਨਾ ਕੁਛ ਉਹ ਕੁਰਬਾਨ ਕਰ ਜਾਂਦੇ ਹਨ। ਨਾਲ ਦੀ ਨਾਲ ਮੈਂ ਆਪਣੇ ਦੇਸ਼ ਦੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਵੀ ਕਰਦਾ ਹਾਂ, ਜਿਹੜੇ ਆਪਣੇ ਆਰਮੀ ਦੇ ਬੰਦੇ ਹੈ, ਜਿਹੜੇ ਨੇਵੀ ਦੇ ਹੈ, ਉਹਨਾਂ ਦੇ ਪਰਿਵਾਰਾਂ ਦਾ ਪਿੱਛੋਂ ਪੂਰਾ ਖਿਆਲ ਰੱਖਿਆ ਜਾਵੇ ਅਤੇ ਉਹਨਾਂ ਦੇ ਨਾਲ ਪੂਰੀ ਸਪੋਰਟ ਨਾਲ ਸਾਨੂੰ ਵੀ ਡਟ ਕੇ ਖੜ੍ਹਨਾ ਚਾਹੀਦਾ।
ਤੇ ਮਿੰਕਾ ਜੀ, ਜਿਵੇਂ ਕਹਿ ਸਕਦੇ ਹਾਂ ਵੀ ਜਿਵੇਂ ਲੇਬਰ ਆ, ਲੇਬਰ ਨੂੰ ਕਾਫੀ ਘਬਰਾਹਟ ਪਈ ਹੋਈ ਆ, ਚਾਹੇ ਪੈਸਿਆਂ ਦੀ, ਚਾਹੇ ਉਹ ਰਾਸ਼ਨ ਇਕੱਠਾ ਕਰਨ ਤੇ ਲੱਗੇ ਹੋਏ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਇੱਕੋ ਅਪੀਲ ਕਰਨਾ ਚਾਹੁੰਦਾ ਵਾਂ, ਕਿਸੇ ਅਫਵਾਹਾਂ ਵਿੱਚ ਆਏ ਬਿਨਾਂ ਜ਼ਿਆਦਾ ਪੈਨਿਕ ਨਾ ਹੋਵੋ, ਕਿਉਂਕਿ ਸਰਕਾਰਾਂ ਆਪਣੀ ਬਹੁਤ ਮਜ਼ਬੂਤ ਹਨ ਔਰ ਸਾਰਾ ਪ੍ਰਸ਼ਾਸਨ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਪੈਨਿਕ ਨਹੀਂ ਹੋਣਾ ਚਾਹੀਦਾ, ਸਾਰੇ ਇੱਕ ਦੂਜੇ ਦਾ ਸਾਥ ਦੇਵੋ ਅਤੇ ਦੇਣਾ ਵੀ ਚਾਹੀਦਾ ਹੈ। ਜਿਹੜੇ ਵਿਚਾਰੇ ਡੇਲੀ ਵੇਜਿਸ ਵਾਲੇ ਬੰਦੇ ਹਨ, ਜਿਨ੍ਹਾਂ ਦੇ ਜਿਹੜੇ ਹੈਂਡ ਟੂ ਮਾਊਥ ਹੁੰਦੇ ਹਨ, ਸਾਰਾ ਪੰਜਾਬ ਇੱਕ ਦਾਨ ਪੁੰਨ ਵਾਲੀ ਧਰਤੀ ਹੈ ਅਤੇ ਸਾਰੇ ਪੰਜਾਬੀ ਇਕਜੁੱਟ ਹੋ ਕੇ ਐਸੇ ਦੁੱਖ ਦੀ ਘੜੀ 'ਚ ਸਾਰਿਆਂ ਨਾਲ ਇੱਕ ਦੂਜੇ।
Ludhiana Live ਦੇ ਲਈ ਟਿੱਗਾ ਚੱਟ ਦੀ ਰਿਪੋਰਟ।